ਅਸੀਂ ਸਾਰਿਆਂ ਨੇ ਮਿਲ ਕੇ ਅੱਜ 221 ਬੂਟਿਆਂ ਦਾ ਬਾਬਾ ਦੀਪ ਸਿੰਘ ਗੁਰਦੁਆਰੇ ਮਾਡਲ ਐਕਸਟੈਂਸ਼ਨ ਦੇ ਵਿਖੇ ਲਾਉਣ ਦਾ ਅਸੀਂ ਉਪਰਾਲਾ ਕੀਤਾ ਹੈ। ਅਸੀਂ ਇਹ ਉਪਰਾਲਾ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਆਏ ਦਿਨ ਗਰਮੀ ਇੰਨੀ ਕੁ ਵੱਧ ਰਹੀ ਹੈ, ਟੈਂਪਰੇਚਰ 40 ਤੋਂ 45 ਡਿਗਰੀ ਤੇ ਉੱਪਰ ਜਾ ਚੁੱਕਿਆ ਹੈ। ਜੇ ਅਸੀਂ ਸਾਰੇ ਸਮਾਜ ਸੇਵਕ ਮਿਲ ਕੇ ਜੇ ਆਪਾਂ ਇਹਨੂੰ ਨਾ ਰੋਕ ਸਕੇ ਤਾਂ ਸਾਡੀ ਆਉਣ ਵਾਲੀ ਜਿਹੜੇ ਬੱਚੇ ਦੇ ਫਿਊਚਰ ਨੇ, ਆਪਾਂ ਉਹਨੂੰ ਖਰਾਬ ਕਰ ਲਾਂਗੇ। ਜੇ ਆਪਾਂ ਬੂਟੇ ਲਾ ਕੇ ਜੇ ਸੇਵਾ ਨਿਭਾਈਏ, ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਏਸੀਆਂ ਦੀ ਲੋੜ ਪਏਗੀ। ਆਪਣੇ ਘਰਾਂ ਦੀ ਛੱਤਾਂ ਤੇ ਜ਼ਰੂਰ ਲਾਓ ਤਾਂ ਕਿ ਆਪਾਂ ਟੈਂਪਰੇਚਰ ਨੂੰ ਰੋਕ ਸਕੀਏ, ਬਚਾ ਸਕੀਏ ਤੇ ਵਾਤਾਵਰਨ ਨੂੰ ਸੁਨਹਿਰਾ ਬਣਾ ਸਕੀਏ। ਅੱਜ ਅਸੀਂ ਮਾਨਵਤਾ ਸੇਵਾ ਸੁਸਾਇਟੀ ਵੱਲੋਂ, ਮੈਂ ਪ੍ਰਧਾਨ ਰਕੇਸ਼ ਕੁਮਾਰ, ਮੇਰੇ ਸਮੁੱਚੀ ਟੀਮ ਦੇ ਮੈਂਬਰ ਸਾਹਿਬਾਨ, ਅਸੀਂ ਸਾਰਿਆਂ ਨੇ ਮਿਲ ਕੇ ਅੱਜ 221 ਬੂਟਿਆਂ ਦਾ ਬਾਬਾ ਦੀਪ ਸਿੰਘ ਗੁਰਦੁਆਰੇ ਮਾਡਲ ਐਕਸਟੈਂਸ਼ਨ ਦੇ ਵਿਖੇ ਲਾਉਣ ਦਾ ਅਸੀਂ ਉਪਰਾਲਾ ਕੀਤਾ ਹੈ। ਅਸੀਂ ਇਹ ਉਪਰਾਲਾ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਆਏ ਦਿਨ ਗਰਮੀ ਇੰਨੀ ਕੁ ਵੱਧ ਰਹੀ ਹੈ, ਟੈਂਪਰੇਚਰ 40 ਤੋਂ 45 ਡਿਗਰੀ ਤੇ ਉੱਪਰ ਜਾ ਚੁੱਕਿਆ ਹੈ ਤੇ ਬਹੁਤ ਛੇਤੀ ਹੀ ਇਹ ਦੁਬਈ ਨੂੰ ਵੀ ਕ੍ਰਾਸ ਕਰ ਜਾਏਗਾ। ਜੇ ਅਸੀਂ ਸਾਰੇ ਸਮਾਜ ਸੇਵਕ ਮਿਲ ਕੇ ਜੇ ਆਪਾਂ ਇਹਨੂੰ ਨਾ ਰੋਕ ਸਕੇ ਤਾਂ ਸਾਡੀ ਆਉਣ ਵਾਲੀ ਜਿਹੜੇ ਬੱਚੇ ਦੇ ਫਿਊਚਰ ਨੇ, ਆਪਾਂ ਉਹਨੂੰ ਖਰਾਬ ਕਰ ਲਾਂਗੇ। ਤੁਹਾਨੂੰ ਦੇਖਿਆ ਹੋਣਾ ਕਿ ਅੱਜ ਤੋਂ 3-4 ਸਾਲ ਪਹਿਲਾਂ ਜਦੋਂ ਕਰੋਨਾ ਆਇਆ ਸੀਗਾ, ਆਕਸੀਜਨ ਦੇ ਸਿਲੰਡਰ 33 33, 34 34 ਹਜ਼ਾਰ ਦੇ ਵਿਕੇ ਸੀਗੇ। ਜੇ ਆਪਾਂ ਬੂਟੇ ਲਾ ਕੇ ਜੇ ਸੇਵਾ ਨਿਭਾਈਏ, ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਏਸੀਆਂ ਦੀ ਲੋੜ ਪਏਗੀ। ਦੇਖੋ, ਅਸੀਂ ਮਜਬੂਰੀ 'ਚ ਕਹਿੰਦੇ ਏਸੀ 'ਚ ਆਪਾਂ ਸਾਰੇ ਬੈਠਦੇ ਆ, ਪਰ ਜੇ ਜਿਸ ਤਰ੍ਹਾਂ ਆਪਾਂ ਏਸੀ ਖਰੀਦ ਕੇ ਲਿਆਉਂਦੇ ਆ, ਏਸੀ ਤਾਂ ਬਹੁਤੇ ਮਹਿੰਗੇ 50-60 ਹਜ਼ਾਰ ਰੁਪਏ ਦੇ ਹੁੰਦੇ ਆ। ਆਹ ਬੂਟੇ ਜੇ ਆਪਾਂ, ਮੈਂ ਕਹਿੰਦਾ 200 ਰੁਪਏ ਦੇ ਬੂਟੇ ਵੀ ਜੇ ਆਪਾਂ ਹਰੇਕ ਛੱਤ 'ਤੇ ਲਾ ਲਈਏ ਤਾਂ ਆਪਾਂ ਟੈਂਪਰੇਚਰ ਦੇ ਵਿਚਕਾਰ ਆਪਾਂ ਬਹੁਤ ਜ਼ਿਆਦਾ ਗੈਪ ਪਾ ਸਕਦੇ ਹਾਂ। ਦੇਖੋ, 38 ਡਿਗਰੀ ਦਾ ਟੈਂਪਰੇਚਰ ਅੱਜ 44 ਤੋਂ 45 ਡਿਗਰੀ ਪਹੁੰਚ ਚੁੱਕਾ ਹੈ। ਪਿਛਲੇ ਸਾਲ ਨਾਲੋਂ ਹਰ ਸਾਲ ਗਰਮੀ ਵੱਧਦੀ ਜਾ ਰਹੀ ਹੈ। ਇਸ ਕਰਕੇ ਮੇਰੀ ਸਾਰੀ ਸਮੁੱਚੀ ਸੰਗਤ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਤੁਸੀਂ ਆਪਣੇ ਜਿੰਨੇ ਘਰ ਦੇ ਮੈਂਬਰ ਨੇ, ਘੱਟੋ ਘੱਟ ਉਹਨਾਂ ਮੈਂਬਰਾਂ ਦੇ ਨਾਂ ਤੇ, ਜੇ ਤੁਹਾਡੇ ਘਰ 'ਚ ਚਾਰ ਮੈਂਬਰ ਨੇ ਤੇ ਚਾਰ ਬੂਟੇ, ਜੇ 10 ਮੈਂਬਰ ਤੇ 10 ਬੂਟੇ ਆਪਣੇ ਘਰਾਂ ਦੀ ਛੱਤਾਂ ਤੇ ਜ਼ਰੂਰ ਲਾਓ ਤਾਂ ਕਿ ਆਪਾਂ ਟੈਂਪਰੇਚਰ ਨੂੰ ਰੋਕ ਸਕੀਏ, ਬਚਾ ਸਕੀਏ ਤੇ ਵਾਤਾਵਰਨ ਨੂੰ ਸੁਨਹਿਰਾ ਬਣਾ ਸਕੀਏ। ਦੇਖੋ ਜੀ, ਮੈਂ ਬੱਚਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਮਾਪਿਆਂ ਨੂੰ ਵੀ, ਕਿ ਤੁਸੀਂ ਪਹਿਲਾਂ ਤਾਂ ਬੱਚਿਆਂ ਕੋਲ ਫ੍ਰੀ ਟਾਈਮ ਹੈ, ਤੁਸੀਂ ਕਿਤੇ ਵੀ ਕੋਈ ਗਮਲਾ ਮਿਲਦਾ ਵਾ, ਕੋਈ ਥਾਂ ਮਿਲਦੀ ਆ, ਤੁਸੀਂ ਕੋਈ ਨਾ ਕੋਈ ਬੂਟਾ ਇੱਥੇ ਲਾ ਸਕਦੇ ਹੋ। ਦੇਖੋ, ਅੱਜ ਦੀ ਡੇਟ ਬੂਟੇ ਕੋਈ ਬਹੁਤਾ ਮਹਿੰਗੇ ਨਹੀਂ ਹੁੰਦੇ ਆ। ਜੇ ਗੱਲ ਕਰੀਏ ਤਾਂ ਬੂਟੇ 40-50 ਰੁਪਏ ਸ਼ੁਰੂ ਹੋ ਜਾਂਦੇ ਆ। ਜੇ ਆਪਾਂ ਦੋ ਦੋ ਚਾਰ ਚਾਰ ਬੂਟੇ ਵੀ ਲਾਈਏ ਤਾਂ ਆਪਾਂ ਆਪਣੇ ਵਾਤਾਵਰਨ ਨੂੰ, ਆਪਣੇ ਆਸ-ਪਾਸ ਦੀ ਸਾਰੀ ਜਿੰਨੀ ਵੀ ਸਾਡੇ ਨਾਲ ਜੁੜੀਆਂ ਜਿੰਨੀਆਂ ਵੀ ਚੀਜ਼ਾਂ ਹੈਗੀਆਂ, ਆਪਾਂ ਉਹਨੂੰ ਕੰਟਰੋਲ ਕਰ ਸਕਦੇ ਆ। ਦੇਖੋ, ਹਰੇਕ ਚੀਜ਼ ਦਾ ਹੱਲ ਹੁੰਦਾ ਹੈ। ਇਹਦਾ ਵਾਤਾਵਰਨ ਨੂੰ ਕੰਟਰੋਲ ਕਰਨਾ, ਟੈਂਪਰੇਚਰ ਡਾਊਨ ਕਰਨਾ ਮਤਲਬ ਏਸੀ ਨਹੀਂ ਹੈ, ਇਹ ਬੂਟੇ ਹੀ ਆ। ਏਸੀ ਦਾ ਬਾਈਕਾਟ ਕਰੋ ਤੇ ਬੂਟਿਆਂ ਨੂੰ ਤੁਸੀਂ ਅਪਣਾਓ। ਇਹੀ ਸਾਡੀ ਜਿੰਦਗੀ ਆ, ਇਹੀ ਸਾਡੀ ਜਿੰਦ ਤੇ ਸਾਡੀ ਜਾਨ ਹੈ।
ਅੱਜ ਅਸੀਂ ਕਿਉਂਕਿ ਪਹਿਲਾ ਪ੍ਰੋਗਰਾਮ ਸੀ, 221 ਬੂਟੇ ਜਿਹੜੇ ਆ ਉਹ ਅਸੀਂ ਸੰਗਤਾਂ ਦੇ ਸਪੁਰਦ ਕੀਤੇ ਨੇ ਤੇ ਟੋਟਲ ਸਾਡਾ ਜਿਹੜਾ ਟਾਰਗੇਟ ਆ 11,000 ਬੂਟਿਆਂ ਦਾ। ਆਉਣ ਵਾਲੇ ਟਾਈਮ ਦੇ ਵਿੱਚ ਸਮੇਂ-ਸਮੇਂ ਅਨੁਸਾਰ ਵੱਖ-ਵੱਖ ਗੁਰਦੁਆਰਿਆਂ ਸਾਹਿਬ ਜਿੱਥੇ-ਜਿੱਥੇ ਸੰਗਤ ਸੇਵਾ ਲਏਗੀ, ਅਸੀਂ ਉੱਥੇ ਇਹ ਕੋਸ਼ਿਸ਼ ਕਰਾਂਗੇ ਇਹ ਜਿਹੜਾ 11,000 ਬੂਟੇ ਸਾਡਾ ਪਲਾਨ ਹੈ ਪੂਰਾ ਬਣਨਾ। ਅਸੀਂ ਇੰਨੀ ਟੈਂਪਰੇਚਰ ਹਾਈ ਹੈ, ਇਸ ਵਾਰੀ 50 ਡਿਗਰੀ ਨੂੰ ਟੱਚ ਕੀਤਾ ਸੀ।
ਤੋ ਅਸੀਂ ਚਾਹੁੰਦੇ ਹਾਂ ਵੀ ਜੇ ਕਿਉਂਕਿ ਸਭ ਥਾਂ ਤੇ ਕਲੋਨੀਆਂ ਕੱਟੀ ਜਾ ਰਹੇ, ਕਲੋਨਾਈਜ਼ਰ ਦਰਖਤ ਪੱਟੀ ਜਾ ਰਹੇ ਨੇ, ਧਰਤੀ ਹੋਰ ਗਰਮ ਹੋਈ ਜਾ ਰਹੀ ਹੈ, ਕਾਰਾਂ ਵੱਧ ਰਹੀਆਂ, ਏਸੀ ਵੱਧ ਰਹੇ ਹੈ, ਹੀਟ ਵੱਧ ਰਹੀ ਹੈ। ਉਹ ਸਾਰਿਆਂ ਨੂੰ ਕੰਟਰੋਲ ਕਰਨ ਲਈ ਜ਼ਰੂਰੀ ਹੈ ਕਿ ਇਹ ਜਿਹੜੀ ਸੇਵਾ ਹੈ, ਲੰਗਰਾਂ ਦੀ ਸੇਵਾ ਲੋਕ ਕਰਦੇ ਨੇ, ਕੋਈ ਜਲੇਬੀਆਂ ਲਾਉਂਦਾ, ਕੋਈ ਪ੍ਰਸ਼ਾਦੇ ਲਾਉਂਦਾ, ਕੋਈ ਛਬੀਲਾਂ ਲਾਉਂਦਾ। ਸਾਡਾ ਵਿਚਾਰ ਇਹ ਬਣਿਆ ਕਿ ਅਸੀਂ ਬੂਟਿਆਂ ਦੀ ਸੇਵਾ ਕਰੀਏ, ਬੂਟਿਆਂ ਦਾ ਲੰਗਰ ਲਾਈਏ। ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ 'ਚ ਹਰ ਮਹੀਨੇ ਸਾਡਾ ਟਾਰਗੇਟ ਹੈ ਵੀ ਇੱਕ ਵਾਰੀ ਅਸੀਂ ਜ਼ਰੂਰ ਪ੍ਰੋਗਰਾਮ ਰੱਖੀਏ।
ਤੇ ਹੁਣ ਇਹ ਕਿੰਨੇ ਕੁ ਬੂਟੇ ਪਲਾਂਟ ਕਰਤੇ, ਅੱਗੇ ਲਾਉਂਗੇ?
221 ਅਸੀਂ ਬੂਟੇ ਅੱਜ ਦੇ ਦਿੱਤੇ ਨੇ, 11,000 ਬੂਟੇ ਜਿਹੜੇ ਆ ਉਹ ਸਾਡਾ ਟਾਰਗੇਟ ਹੈ। ਸਾਡੀ ਕੋਸ਼ਿਸ਼ ਹੈ 10-15 ਦਿਨਾਂ ਬਾਅਦ ਫੇਰ ਅਸੀਂ ਇਸੇ ਤਰ੍ਹਾਂ ਹੀ ਬੂਟਿਆਂ ਦੀ ਸੇਵਾ ਕਰਾਂਗੇ।